ਪੰਜਾਬ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਗੁਣਵੱਤਾਪੂਰਨ ਸਿੱਖਿਆ ਅੱਜ ਹਰ ਬੱਚੇ ਦੀ ਪਹੁੰਚ 'ਚ ਹੈ। ਸਿੱਖਿਆ ਪ੍ਰਣਾਲੀ ਨੂੰ ਬਿਹਤਰ ਬਣਾ ਕੇ ਸਮਾਜਿਕ ਤਰੱਕੀ ਨੂੰ ਹੋਰ ਤੇਜ਼ੀ ਦੇਣ ਲਈ 23 ਜ਼ਿਲ੍ਹਿਆਂ ਦੇ 118 ਸਰਕਾਰੀ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ 'ਚ ਤਬਦੀਲ ਕਰ ਦਿੱਤਾ ਗਿਆ ਹੈ। ਇਹਨਾਂ ਸਕੂਲਾਂ 'ਚ ਬਿਹਤਰੀਨ ਟੀਚਰ ਅਤੇ ਆਧੁਨਿਕ ਕਲਾਸਾਂ, ਸਮਾਰਟ ਕਲਾਸਰੂਮ, ਈ-ਲਰਨਿੰਗ ਤਕਨੀਕੀ ਸਾਧਨ ਵਰਗੀਆਂ ਸਹੂਲਤਾਂ ਮੌਜੂਦ ਹਨ।
ਬਹੁਤ ਹੀ ਵਧੀਆ ਇਹ ਉਪਰਾਲੇ ਹਨ, ਜਿਸ ਦੇ ਵਿੱਚ ਜੋ ਸਰਕਾਰੀ ਸਕੂਲਾਂ ਦੇ ਬੱਚੇ ਨੇ ਸਾਡੇ, ਉਹ ਵਧੀਆ ਵੈਲ ਇਕਵਿਪਡ ਜਿਹੜੇ ਸਕੂਲ ਨੇ, ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦੇ ਹੋਏ ਸਕੂਲ ਨੇ, ਉਹਨਾਂ ਵਿੱਚ ਸਾਡੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਮਾਣ ਰਹੇ ਹਨ। ਇਸ ਦਾ ਪੂਰਾ ਸ਼੍ਰੇਅ ਜਿਹੜਾ ਵਾ ਪੰਜਾਬ ਸਰਕਾਰ ਨੂੰ ਜਾਂਦਾ ਹੈ।
ਇੱਥੇ ਫੈਸਿਲਿਟੀਜ਼ ਬਹੁਤ ਜ਼ਿਆਦਾ ਸੀਗੀਆਂ। ਇੱਥੋਂ ਦਾ ਇਨਫਰਾਸਟ੍ਰਕਚਰ ਪ੍ਰਾਈਵੇਟ ਸਕੂਲ ਨਾਲੋਂ ਬਹੁਤ ਜ਼ਿਆਦਾ ਯੂਨੀਕ ਸੀਗਾ ਐਂਡ ਇੱਥੇ ਸਾਨੂੰ ਕਾਫੀ ਓਪਰਚੁਨਿਟੀਜ਼ ਮਿਲੀਆਂ।
ਸੋ ਅਪਰੋਕਸੀਮੇਟਲੀ 16 ਟੂ 17 ਲੈਬਸ ਹੀ ਸਾਡੇ ਸਕੂਲ 'ਚ ਜਿਹੜੀਆਂ ਸਰਕਾਰ ਨੇ ਜਿਨ੍ਹਾਂ ਦਾ ਇਨਫਰਾਸਟ੍ਰਕਚਰ ਜਿਹੜਾ ਉਹ ਸਾਨੂੰ ਪ੍ਰੋਵਾਈਡ ਕੀਤਾ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।